ਚੱਲ ਭਾਈ।
ਵਾਹ ਬਈ ਵਾਹ, ਚੰਨੀ ਹਰੀਪੁਰ ਕਹਿੰਦਾ ਗਿਆਰਾਂ ਸੌ ਦੇ ਦੇਣਾ ਮੈਂ ਜੇ ਦੋ ਨਾਲ ਆਹ ਮੁੰਡੇ ਨੂੰ।
ਆਹ ਕਹਿੰਦੇ ਚੰਨੀ ਹਰੀਪੁਰੀਏ ਦੇ ਇਨਾਮ ਹੋਏ ਨੇ ਗਿਆਰਾਂ ਸੌ ਦੇ, ਗਿਆਰਾਂ ਸੌ ਦੇ ਇਨਾਮ ਹੋਏ।
ਆਹ ਦੇਖੀਏ ਨਜ਼ਾਰਾ, ਵਾਧਾ ਵਾਧਾ ਰਾਲੇ ਵਾਲਿਆ। ਆਹ ਸਾਹਮਣੇ ਪਹਿਲੇ ਗੇੜੇ ਨੂੰ ਕਦੇ ਗੱਡੀ ਫੜ ਗਿਆ ਹੁਣ, ਪਹਿਲੇ ਗੇੜੇ ਨੂੰ ਕਦੇ ਮੇਰੇ ਵੀਰੋ ਪਹਿਲਾ ਟਰੈਕ ਤੋਰਿਆ ਹੋਣਾ। ਆਹ ਮੁੰਡਾ ਕਦੇ ਮੇਰੇ ਵੀਰੋ ਕਰਦਾ ਹੋਇਆ ਕਮਾਲ। ਹਰੀ ਹਰੀਪੁਰੀਆ ਭਰਾ ਕਹਿੰਦਾ ਵੀ ਗਿਆਰਾਂ।
ਯੂ ਐਸ ਏ ਸੁੱਖਾ ਡਾਂਸੀ ਵਾਲਾ, ਬਲਵੀਰ ਨਸਰਾਲਾ, ਜੱਗੀ ਕੈਨੇਡਾ, ਭੱਲਰ ਕੈਨੇਡਾ, ਸੁੱਖੀ ਜਰਮਨ ਤੇ ਸੁਰਿੰਦਰ ਗਿੱਲ ਵਰਗੇ ਇਹ ਸਾਰੇ ਯਾਰਾਂ ਦੇ ਯਾਰ ਨੇ। ਆਹ ਕਹਿੰਦੇ ਮੁੰਡਾ ਇੱਕ ਹੱਥ ਨਾਲ ਡਰਾਈਵਰੀ ਕਰ ਰਿਹਾ। ਔਰ ਦੂਜੇ ਪਾਸੇ ਦੇਖੀਏ, ਆਹ ਨਤਾਲਾ ਭਲਵਾਨ ਭੱਜੇ ਹੀ ਆ ਰਿਹਾ। ਆਹ ਕਹਿੰਦੇ ਜੱਗੀ ਭਲਵਾਨ ਵੱਡਾ ਮਾਣ ਕਰਦੇ ਨੇ ਆਹ ਟਰੈਕਟਰ ਤੇ, ਵੱਡਾ ਮਾਣ ਕਰਦੇ ਆ, ਖਿੱਚੋ ਜਵਾਨਾ। ਉਹ ਬੱਲੇ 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 ਹੁੰਦੀ ਹੋਈ, ਉਹ ਕਹਿੰਦੇ ਬੱਲੇ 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 ਹੁੰਦੀ ਹੋਈ, ਕਮਾਲ ਹੋਈ ਪਈ ਆ,
ਕਮਾਲ ਹੋਈ ਪਈ ਆ ਮੇਰੇ ਮਿੱਤਰੋ।
ਪੂਰਾ ਕਰੂ ਗਿਆਰਾਂ ਸੌ ਦਿੱਤਾ ਜਾਵੇ, ਗਿਆਰਾਂ ਸੌ ਦਾ ਦਿੱਤਾ ਜਾਣਾ। ਉਹ ਕਹਿੰਦੇ ਆਹ ਟਰਾਲੀ ਨੇ, ਉਹ ਕਹਿੰਦੇ ਜਿਹਨੂੰ ਆਪਾਂ ਭੱਠੀ ਕਹਿੰਦੇ ਆ, ਅਸੀਂ ਕਹਿੰਦੇ ਲੱਗਦੇ ਉਹਨੂੰ ਟਰੈਕਟਰ ਦਾ ਜਿਗਰਾ ਕਹਿੰਦੇ ਆ। ਉਹ ਭੱਠੀ ਲਾਲ ਕਰਤੀ ਹਥਿਆਰ ਹੁਣ ਹੁਣ ਗੱਡੀ ਤੇਜ਼ ਆ।
ਹੋ ਗਿਆ ਹੈ।
ਹੁਣ ਜਿਹੜੇ ਕਹਿੰਦੇ ਫਾਰਮ ਟਰੱਕ ਨੂੰ ਪਸੰਦ ਕਰਦੇ ਆ, ਉਹ ਤਾਂ ਕਹਿੰਦੇ ਨੇ ਵੀ ਇਹ ਕੁਝ ਕਰੂ, ਇਹ ਕੁਝ ਕਰੂ। ਉਹ ਸਾਹਮਣੇ ਕੋਕਲੇ ਵਾਲਾ, ਤਾੜੀਆਂ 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 ਤਾੜੀਆਂ। ਇੱਕ ਵਾਰੀ ਆਹ ਮੁੰਡੇ ਦੇ ਨਾਂ ਤੇ ਤਾੜੀ ਜ਼ਰੂਰ ਮਾਰੋ, ਕਿਉਂਕਿ ਬਿਨਾਂ ਹੱਥ ਤੋਂ ਮੁੰਡੇ ਨੇ ਸਟੀਰਿੰਗ ਦੀ ਰੇਲ ਬਣਾ
ਸੁਣਿਓ ਹੁਣ ਧਿਆਨ ਨਾਲ ਉਸਤਾਦ ਜੀ।
ਵਾਹ ਜੀ ਵਾਹ। ਇਹਦਾ ਜਿਹੜਾ ਟਾਈਮ ਆ ਜੀ ਦੋ ਮਿੰਟ ਉਣੰਜਾ ਸੈਕਿੰਡ ਅਠੱਤੀ ਮਾਈਕਰੋ। ਉਹ ਕਰਾਰੀ ਤਾੜੀ ਮਾਰ, ਇਹਨੇ ਮਾਈਕਰੋ ਹੀ ਤੋੜੇ ਨੇ। ਮੈਂ ਤਾਂ ਇੰਨੀ ਕੈੜੀ ਮਾਤਰੀ ਮੇਰੇ ਮਿੱਤਰੋ, ਕਬੱਡੀ ਦਾ ਪ੍ਰਸਿੱਧ ਖਿਡਾਰੀ ਰਿਹਾ, ਪਰ ਖੇਡ ਦੇ ਮੈਦਾਨ ਵਿੱਚ ਅੱਜ ਕੱਲ੍ਹ ਤਵੀਆਂ ਦੇ ਵਿੱਚ ਹਾਏ ਹਾਏ ਹਾਏ। ਵਾਹ ਬਈ ਵਾਹ, ਇਹ ਕਹਿੰਦੇ ਗੱਡੀਆਂ ਦੇ ਨਾਲ ਮੱਥਾ ਲਾਉਣਾ ਪੈਂਦਾ। ਸਰਪੰਚ ਉਧਰ ਕਹਿੰਦੇ ਐਗਰੀਕਲ ਵਰਕਰਸ ਮਾਛੀ ਵਾਲਾ ਰੇਲ ਸਮਰਾਲੇ।
ਤਿਆਰ ਕੀਤੀ ਹੋਈ ਹੈ। ਅੱਜ ਤਾਜ਼ਾ ਤਾਜ਼ਾ ਸਮਰਾਲੇ ਸਮਰਾਲੇ ਦੇ ਬਾਜ਼ਾਰ 'ਚ ਤਾਜ਼ਾ ਤਾਜ਼ਾ ਕਹਿੰਦੇ ਚਲਾਨ ਹੋਇਆ। ਕਹਿੰਦੇ ਮੈਨੂੰ ਮੁਲਾਜ਼ਮ ਕਹਿੰਦੇ ਭਾਈ ਮਾਈਕ ਤੇ ਬੋਲ ਕੇ ਦੱਸੀ ਵੀ ਪੁਲਿਸ ਵਾਲਿਆਂ ਨੇ ਧੱਕਾ ਕੀਤਾ ਥੋੜਾ ਜਿਹਾ। ਮਹਾਂ ਜੀ ਜਿਹੜੀ ਗਲਤੀ ਆ ਉਹਦਾ ਚਲਾਨ ਬਣਦਾ। ਪਰ ਦੂਜੇ ਪਾਸੇ ਦੇਖੀਏ ਅੱਜ ਚਲਾਨ।
ਇਹ ਸਾਡੇ ਵੀਰ ਪੁੱਜੇ ਹੋਏ ਆ, ਇਹਨਾਂ ਦਾ ਵੀ ਧੰਨਵਾਦ ਆ, ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਬਹੁਤ ਵੱਡਾ ਧੰਨਵਾਦ ਆ।
ਆਹ ਸਾਹਮਣੇ ਕਹਿੰਦੇ ਨਾਗਰੇ ਵਾਲਾ ਆ ਗਿਆ, ਆਹ ਨਾਗਰੇ ਵਾਲਾ ਇਸ ਵੇਲੇ ਆਹ ਕਹਿੰਦੇ ਹਾਲੈਂਡ। ਇਹ ਟਰੈਕਟਰ ਕਹਿੰਦੇ ਨੋਇਡਾ 'ਚ ਤਿਆਰ ਕਰਦੇ ਆ, ਇਹ ਟਰੈਕਟਰ ਨੋਇਡਾ 'ਚ ਤਿਆਰ ਕੀਤਾ ਜਾਂਦਾ। ਮੇਰੇ ਨੂੰ ਬਹੁਤਾ ਪਿਆਰ ਕਰਦੇ ਨੇ, ਬਹੁਤਾ ਪਿਆਰ ਕਰਦੇ ਆ ਦੁਆਬੇ ਦੇ ਵਿੱਚ। ਤੇ ਪਰ ਦੂਜੇ ਪਾਸੇ ਹੁਣ ਖਿੱਚ ਕੇ ਜ਼ਮਾਨਾ, ਹੁਣ ਕੰਮ ਖਿੱਚ ਕੇ ਨਰਾਇਣ ਸਿੰਘ ਉਹ ਦੇਖ ਤੇਰੇ ਪਿੰਡ ਦਾ ਮੇਲਾ ਇਸ ਵੇਲੇ ਚੱਲੀ ਬੱਲੇ ਬੱਲੇ ਹੋਈ ਪਈ ਆ, ਚਾਚੀ ਹੁਣੀ ਭੱਜੀ ਫਿਰਦੇ ਨੇ ਅੰਦਰ। ਕਹਿੰਦੇ ਹੈਰੀ ਕਲੀ ਵਾਲਾ ਕਲੀ ਦੀਆਂ ਸੇਵਾਵਾਂ ਦੇ ਰਿਹਾ।
ਵਾਹ ਜੀ ਵਾਹ, ਧੰਨਵਾਦ ਹੈ ਬਾਈ। ਕਿਤੇ ਮੇਰੇ ਵੀਰੋ ਲਾਟਾਂ ਕਢਵਾਉਂਦਾ ਆਉਂਦਾ ਔਰ ਕਿਤੇ ਮੇਰੇ ਵੀਰੋ ਸਿੱਖ ਸਰਦਾਰ ਗੱਭਰੂ ਹੈ।
ਆਓ ਸਾਹਮਣੇ ਦੇਖੀਏ, ਇੱਕ ਪਾਸੇ ਲਾਟ ਆ, ਲਾਟ ਦੇ ਉੱਤੋਂ ਦੀ ਤੋਤਿਆਂ ਦੀ ਡਾਰ ਉੱਡੀ ਜਾਂਦੀ ਆ, ਕਿ ਉੱਡੀ ਜਾਂਦੀ ਤੋਤਿਆਂ ਦੀ ਡਾਰ ਵੇਖ ਲੈ, ਆ ਜਾ ਮੇਰੇ ਪਿੰਡ ਦੀ ਬਹਾਰ ਵੇਖ ਲੈ, ਉਹ ਆ ਜਾ ਮੇਰੇ ਪਿੰਡ ਦੀ ਬਹਾਰ ਵੇਖ ਲੈ।
ਸਾਹਮਣੇ ਆ ਗਿਆ ਹੁਣ ਸਾਹਮਣੇ ਆਓ ਵਾਹੀ ਵਾਹ।
ਬਈ ਜਿਹੜੇ ਕਹਿੰਦੇ ਕੰਮ ਕਾਲੇ ਹੋ ਗਏ ਨੇ, ਇਹਦਾ ਸਮਾਂ ਜੀ ਦੋ ਮਿੰਟ ਇਕਵੰਜਾ ਸੈਕਿੰਡ ਇਕੱਤੀ ਮਾਈਕਰੋ, ਦੋ ਇਕਵੰਜਾ ਇਕੱਤੀ ਦਾ ਸਮਾਂ ਲੱਗਿਆ ਜੀ ਇਹਦਾ। ਇਹ ਕਹਿੰਦਾ
ਵਾਹ ਬਈ ਵਾਹ।
ਆਹ ਕੈਮਰਾ ਸਾਹਮਣੇ ਮੇਰੇ ਇਹ ਕਹਿੰਦੇ ਸ਼ਕਤੀਮਾਨ ਕਿਤੇ ਉਹ ਰਾਮ ਵਾਂਗ ਨਹੀਂ, ਕਿਤੇ ਸ਼ਕਤੀਮਾਨ ਵਾਂਗੂ ਟਰਾਲੀ ਨੂੰ ਉਡਾ ਕੇ ਨਾ ਲੈ ਜੀ, ਇਹਨੂੰ ਭਜਾਉਣਾ ਨਾ ਕਿ ਢਾਹਣਾ ਉਡਾਉਣਾ।
ਇੱਕ ਗੱਲ ਆ ਭਰਾ ਜੀ, ਜਿੱਧਰੋਂ ਜਿੱਧਰੋਂ ਲੰਘਦਾ ਤੇ ਕੱਚੇ ਕਲਾਈ ਕਰਦੇ ਜਾਂਦਾ ਹੈ, ਅਸਮਾਨ ਕਾਲਾ ਕਰਦਾ ਜਾਂਦਾ ਹੈ।
ਇਹਨੂੰ ਰਵੀ ਜੀ ਮੈਂ ਨੋਟਾਂ ਦੇ ਬੱਦਲ ਕਹਿਣਾ ਹੁੰਦਾ, ਸਿੱਧੀ ਪੈਸਿਆਂ ਨੂੰ ਅੱਗ ਨਹੀਂ ਲੱਗਦੀ ਤੇ ਆਹ ਪੈਸਿਆਂ ਨੂੰ ਅੱਗ ਲੱਗੀ ਹੋਈ ਹੈ, ਇਹ ਨੋਟਾਂ ਦੇ ਬੱਦਲ ਆ। ਪਰ ਦੂਜੇ ਪਾਸੇ ਦੇਖੀਏ ਗੱਡੀ ਇੱਥੇ ਜਾ ਕੇ ਪਾਣੀ ਪੂਣੀ ਪੁੱਛ ਲੋ, ਉਹ ਤਾਹਾਂ ਨੂੰ ਮੂੰਹ ਚੱਕਿਆ ਹੋਇਆ, ਉਹ ਪਾਣੀ ਪੂਣੀ ਪੁੱਛੋ ਮੁੰਡੇ ਨੂੰ।
ਵਾਹੀ ਵਾਹ। ਵਾਹ ਬਈ ਵਾਹ, ਮੂੰਹ ਕਿੱਥੇ ਜਾ ਕੇ ਕਰਮਾਂ ਨੇ ਦਿੱਤੀ ਹਾਰ ਵੇ।
ਔਰ ਸਾਹਮਣੇ ਕਹਿੰਦੇ ਵੀ ਮੂੰਹ ਥੱਲੇ ਨਹੀਂ ਲਾਉਣ ਦਿੰਦੇ ਆ, ਉਹ ਕਹਿੰਦੇ ਇਹਨੂੰ ਕਹਿੰਦੇ ਨੇ ਪੱਬ ਚਕਾ ਦੇਣੇ, ਪੱਬ ਚਕਾ ਦੇਣੇ ਵਾਲੀ ਗੱਲ ਹੋ ਜਾਂਦੀ ਆ। ਇਸ ਤੋਂ ਬਾਅਦ ਹੁਣ ਖੱਟਿਆ ਕੰਮ ਖੱਟਾ ਮੁੰਡਿਆ, ਔਰ ਜਿੱਥੇ ਕਾਲਾ ਧੂੰਆਂ ਨਿਕਲਣ ਲੱਗ ਪਈ ਦਸੂਹੇ ਵਾਲਾ ਉੱਠ ਹੁਣ ਅੱਗ ਨਿਕਲਣ ਲੱਗ ਪਈ ਆ।
ਸਾਹਮਣੇ ਅੱਗ ਨਿਕਲਣ ਲੱਗੀ ਆ ਹੁਣ।
ਹੱਥ ਹੱਥ ਦੇਖ ਲੈ ਬੱਲਿਆ, ਸਲੈਂਸਰਾਂ ਚ ਅੱਗ। ਇਹ ਫਰੀਦਕੋਟ ਦਾ ਮੇਲਾ, ਇਹ ਬੱਬੀ ਮੁਬਾਰਕਾਂ ਦਾ ਚੰਨੀ ਭਾਜੀ, ਦੇਖੋ ਨਜ਼ਾਰਾ ਕਦੀ ਮਰਾਲੇ ਵਾਲਿਆ ਤੇਰਾ।
ਤੇ ਨਾਲ ਕਿਤੇ ਜੱਗਾ ਗੁਰੂਆ ਤੇ ਨਾਲ ਕਿਤੇ ਮੇਰੇ ਵੀਰੋ ਜ਼ਿਲ੍ਹਾ ਗੁਰੂਆਂ ਦੇ ਨਾਲ ਬਾਈ ਸਿੱਧੀ ਗੁਰੂਆ, ਭਿੰਦਰ ਗੁਰੂਆ ਦੇ ਨਾਲ ਹਰਪ੍ਰੀਤ ਰਾਮਪੁਰ ਬਾਈ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪਰ ਹੁਣ
ਪਾਸੇ ਕਾਲਾ ਕਾਲਾ ਵੀਰ ਕੜੂਆਣੇ ਤੋਂ ਗਿਆਰਾਂ ਹਜ਼ਾਰ ਦਾ ਵੱਡਾ ਸਨਮਾਨ ਭੇਜਦੇ ਆ।
ਵਾਹ ਜੀ ਵਾਹ।
ਓਏ ਆ ਗਿਆ ਹੁਣ, ਆ ਗਿਆ, ਖਿੱਚ ਲਿਆ ਕੰਮ ਧੋਬੀ ਵਾਲਿਆ।
ਸਾਹਮਣੇ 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 ਅਪ ਅਪ। ਇਹਦਾ ਸਮਾਂ ਦੇਖ ਲਓ ਹੁਣ, ਤਿੰਨ ਮਿੰਟ ਸੱਤ ਸਕਿੰਟ ਤੇ।